ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਜੀ ਚੌਲਾਂ ਦੀਆਂ ਪਿੰਨੀਆਂ ਬਣਾਉਣ, ਤੇ ਉਹਦੇ ਵਾਸਤੇ ਆਪਾਂ ਖੋਆ ਬਣਾਵਾਂਗੇ। ਸਭ ਤੋਂ ਪਹਿਲਾਂ ਇਹ ਮੈਂ ਵੱਡੇ ਪਤੀਲੇ ਦੇ ਵਿੱਚ ਦੁੱਧ ਰੱਖ ਦਿੱਤਾ 3 ਕਿਲੋ। ਇਹਦਾ ਜਿਹੜਾ ਥੱਲਾ ਆ ਪਤੀਲੇ ਦਾ ਕਾਫੀ ਮੋਟਾ ਆ, ਤਾਂ ਕਿ ਆਪਣੇ ਜਿਹੜਾ ਦੁੱਧ ਆ ਉਹ ਥੱਲੇ ਨਾ ਲੱਗੇ। ਤੇ ਲਗਭਗ ਆਪਾਂ ਨੂੰ ਪੌਣਾ ਕੁ ਘੰਟੇ ਦੇ ਕਰੀਬ ਜਿਹੜਾ ਇੰਨਾ ਦੁੱਧ ਦਾ ਖੋਆ ਬਣਨ ਨੂੰ ਲੱਗ ਜਾਣਾ ਵਾ। ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਖੋਆ ਬਣਾ ਲਈਏ। ਖੋਆ ਆਪਣਾ ਬਣ ਕੇ ਲਗਭਗ ਦੇਖੋ ਜੀ ਤਿਆਰ ਹੋ ਗਿਆ ਵਾ, ਕਿਉਂਕਿ ਆਪਾਂ ਇਹਨੂੰ ਬਹੁਤ ਜ਼ਿਆਦਾ ਕਰੜਾ ਨਹੀਂ ਕਰਨਾ, ਬਸ ਇਸ ਤਰ੍ਹਾਂ ਦਾ ਹੀ ਰੱਖਣਾ ਆ। ਜਿਹੜਾ ਇਸ ਤਰ੍ਹਾਂ ਦਾ ਖੋਆ ਹੁੰਦਾ, ਇਹਦਾ ਬਹੁਤ ਵਧੀਆ ਜਿਹੜਾ ਟੇਸਟ, ਮਹਿਕ ਬਹੁਤ ਸੋਹਣੀ ਹੁੰਦੀ ਆ। ਤੇ ਇਹਦੇ ਨਾਲ ਪਿੰਨੀਆਂ ਵੀ ਜਿਹੜੀਆਂ ਆਪਣੀਆਂ ਆਰਾਮ ਦੇ ਨਾਲ ਵੱਟੀਆਂ ਜਾਂਦੀਆਂ। ਵੈਸੇ ਚੌਲਾਂ ਦੀਆਂ ਪਿੰਨੀਆਂ 'ਚ ਵੈਸੇ ਚਾਹਣੀ ਜ਼ਿਆਦਾ ਪਾਉਣੀ ਪੈਂਦੀ ਆ ਜੇ ਆਪਾਂ ਖੋਆ ਨਾ ਪਾਈਏ, ਤੇ ਆਪਾਂ ਬਸ ਇਸ ਤਰ੍ਹਾਂ ਦਾ ਹੀ ਖੋਆ ਪਾਉਣਾ ਆ, ਕਿਉਂਕਿ ਹਫ਼ਤੇ 10 ਦਿਨ ਦੇ ਵਾਸਤੇ ਆਪਾਂ ਪਿੰਨੀਆਂ ਰੱਖਣੀਆਂ ਆ, ਤੇ ਇੰਨੇ ਦਿਨਾਂ ਦੇ ਵਿੱਚ ਇਹ ਖੋਆ ਜਿਹੜਾ ਵਾ ਨਹੀਂ ਖਰਾਬ ਹੁੰਦਾ, ਫਰਿੱਜ ਵਿੱਚ ਰੱਖ ਸਕਦੇ ਹੋ ਤੁਸੀਂ ਪਿੰਨੀਆਂ ਨੂੰ। ਤੇ ਹੁਣ ਇਹਨੂੰ ਖੋਏ ਨੂੰ ਹੋਣ ਦਿੰਨੇ ਆ ਠੰਡਾ, ਤੇ ਆਪਾਂ ਓਨੇ ਚਿਰ ਚੌਲਾਂ ਦੀ ਪਿੰਨੀਆਂ ਦੀ ਜਿਹੜੀ ਸਮੱਗਰੀ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਖੋਆ ਆਪਣਾ ਬਣ ਕੇ ਤਿਆਰ ਹੋ ਗਿਆ, ਤੇ ਹੁਣ ਆਪਾਂ ਚੌਲਾਂ ਦਾ ਜਿਹੜਾ ਆਟਾ ਲਿਆ ਸੀਗਾ ਉਹਨੂੰ ਆਪਾਂ ਛਾਣ ਕੇ ਕੜਾਹੀ ਦੇ ਵਿੱਚ ਪਾ ਕੇ ਗੈਸ ਦੇ ਉੱਤੇ ਰੱਖ ਦਿੱਤਾ। ਗੈਸ ਆਪਾਂ ਮੀਡੀਅਮ ਹੀ ਰੱਖੀ ਆ, ਬਹੁਤ ਜ਼ਿਆਦਾ ਤੇਜ਼ ਨਹੀਂ ਗੈਸ ਕੀਤਾ। ਇਹ ਵੈਸੇ ਆਪਣੀ ਕੜਾਹੀ ਜਿਹੜੀ ਆ ਉਹ ਮੋਟੇ ਥੱਲੇ ਵਾਲੀ ਆ, ਪਰ ਫਿਰ ਵੀ ਆਪਣਾ ਜਿਹੜਾ ਆਟਾ ਵਾ ਉਹ ਸੜੇ ਨਾ, ਇਸ ਕਰਕੇ ਆਪਾਂ ਹੌਲੀ ਸੇਕ ਤੇ ਹੀ ਇਹਨੂੰ ਭੁੰਨਾਂਗੇ। ਆਟਾ ਮੈਨੂੰ ਭੁੰਨਦੀ ਨੂੰ 5 ਤੋਂ 6 ਮਿੰਟ ਹੋ ਚੁੱਕੇ ਆ, ਪਰ ਤੁਸੀਂ ਦੇਖ ਸਕਦੇ ਹੋ ਕਿ ਆਟੇ ਦਾ ਜਿਹੜਾ ਕਲਰ ਆ ਹਜੇ ਬਿਲਕੁਲ ਵੀ ਬਰਾਊਨ ਹੋਣਾ ਸ਼ੁਰੂ ਨਹੀਂ ਹੋਇਆ। ਤੁਸੀਂ ਬਿਲਕੁਲ ਹੌਲੀ ਹੌਲੀ ਸੇਕ ਤੇ ਹੀ ਆਟਾ ਭੁੰਨੋ ਤਾਂ ਕਿ ਸੜੇ ਹੋਏ ਦਾ ਸਵਾਦ ਨਾ ਆਵੇ ਤੇ ਆਟਾ ਜਿਹੜਾ ਆਪਣਾ ਵਾ ਉਹ ਚੰਗੀ ਤਰ੍ਹਾਂ ਭੁੱਜ ਸਕੇ। ਜੇ ਤੁਸੀਂ ਘਿਓ ਪਾ ਕੇ ਭੁੰਨਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਭੁੰਨ ਸਕਦੇ ਹੋ, ਪਰ ਉਹਦੇ ਨਾਲ ਕੀ ਹੁੰਦਾ ਕਿ ਫਿਰ ਕਿੱਲੋ ਹੀ ਵਿੱਚ ਇਹਦੇ ਘਿਓ ਪੈ ਜਾਂਦਾ ਤੇ ਘਿਓ ਪਿੰਨੀਆਂ 'ਚ ਬਹੁਤ ਜ਼ਿਆਦਾ ਹੋ ਜਾਂਦਾ ਚੌਲਾਂ ਦੀਆਂ ਦੇ ਵਿੱਚ। ਇਸ ਕਰਕੇ ਹੀ ਮੈਂ ਸੁੱਕਾ ਭੁੰਨ ਰਹੀ ਹਾਂ ਤੇ ਆਪਾਂ ਘਿਓ ਦੀ ਮਾਤਰਾ ਜਿਹੜੀ ਆ ਉਹ ਘੱਟ ਪਾਵਾਂਗੇ।
ਖੋਆ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਲੱਗੇ ਚਾਵਲ ਦੀਆਂ ਪਿੰਨੀਆਂ ਬਣਾਉਣ। ਪਿੰਨੀਆਂ ਵਾਸਤੇ ਇਹ ਮੈਂ ਲੈ ਲਿਆ ਜੀ ਚਾਵਲ ਦਾ ਆਟਾ ਹੀ ਮੈਂ ਲੈ ਕੇ ਆਈ ਹਾਂ, ਬਾਜ਼ਾਰੋਂ ਲਿਆਂਦਾ ਮੈਂ ਮੁੱਲ। ਤੁਸੀਂ ਚਾਹੋ ਤਾਂ ਘਰੇ ਵੀ ਚਾਵਲ ਪੀਸ ਸਕਦੇ ਹੋ, ਪਰ ਘਰੇ ਆਪਣੇ ਕੋਲ ਓਨਾ ਬਰੀਕ ਜਿਹੜੇ ਆ ਗ੍ਰਾਈਂਡਰ ਦੇ ਵਿੱਚ ਨਹੀਂ ਪੀਸ ਹੁੰਦੇ। ਇਹ ਮੈਂ ਲੈ ਲਈ ਕੁਛ ਸੌਂਫ ਲੈ ਲਈ ਆ, ਛੁਹਾਰੇ ਲੈ ਲਏ, ਸੌਗੀ ਲੈ ਲਈ ਤੇ ਕੁਛ ਮੈਂ ਬਦਾਮ ਲੈ ਲਏ ਆ। ਬਾਕੀ ਤੁਸੀਂ ਆਪਣੀ ਪਸੰਦ ਦੇ ਪਾ ਸਕਦੇ ਹੋ ਡਰਾਈ ਫਰੂਟ ਕੋਈ ਵੀ ਜੋ ਤੁਸੀਂ ਪਸੰਦ ਕਰਦੇ ਹੋ ਜਾਂ ਤੁਹਾਡੇ ਕੋਲ ਜਿਹੜੇ ਘਰੇ ਮੌਜੂਦ ਹੋਣ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਛੁਹਾਰਿਆਂ ਨੂੰ ਬਰੀਕ ਬਰੀਕ ਕੱਟ ਲਵਾਂਗੇ ਤੇ ਇਸੇ ਤਰ੍ਹਾਂ ਹੀ ਬਦਾਮਾਂ ਨੂੰ ਵੀ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਡਰਾਈ ਫਰੂਟ ਮੈਂ ਸਾਰੇ ਦੇਖੋ ਕੱਟ ਲਏ ਆ ਤੇ 1 ਕਿਲੋ ਮੈਂ ਲਿਆ ਚਾਵਲ ਦਾ ਆਟਾ। 1 ਕਿਲੋ ਵਾਸਤੇ ਮੈਂ 300 ਗ੍ਰਾਮ ਚੀਨੀ ਲਈ ਆ ਤੇ 300 ਗ੍ਰਾਮ ਹੀ ਮੈਂ ਦੇਸੀ ਘਿਓ ਲਿਆ ਵਾ। ਜੇ ਤੁਸੀਂ ਦੇਸੀ ਘਿਓ ਨਹੀਂ ਪਾਣਾ ਚਾਹੁੰਦੇ ਤਾਂ ਤੁਸੀਂ ਰਿਫਾਈਨਡ ਜਾਂ ਜੋ ਵੀ ਤੁਸੀਂ ਤੇਲ ਵਰਤਦੇ ਹੋ ਉਹ ਪਾ ਸਕਦੇ ਹੋ, ਪਰ ਦੇਸੀ ਘਿਓ ਦਾ ਜਿਹੜਾ ਟੇਸਟ ਆ ਚੌਲਾਂ ਦੀਆਂ ਪਿੰਨੀਆਂ ਵਿੱਚ ਜ਼ਿਆਦਾ ਵਧੀਆ ਆਉਂਦਾ। ਜੇ ਤੁਸੀਂ ਖੰਡ ਜ਼ਿਆਦਾ ਪਾਣੀ ਆ, ਤੁਸੀਂ ਮਿੱਠਾ ਜ਼ਿਆਦਾ ਪਸੰਦ ਕਰਦੇ ਹੋ, ਤਾਂ ਤੁਸੀਂ ਬਰਾਬਰ ਦਾ ਵੀ ਮਿੱਠਾ ਪਾ ਸਕਦੇ ਹੋ। ਜਿਸ ਤਰ੍ਹਾਂ ਕਿਲੋ ਆਪਣਾ ਹੋ ਗਿਆ ਆਟਾ ਚੌਲਾਂ ਦਾ ਤੇ ਤੁਸੀਂ 700-800 ਗ੍ਰਾਮ ਪਾ ਸਕਦੇ ਹੋ ਚੀਨੀ, ਉਹ ਤੁਹਾਡੀ ਆਪਣੀ ਪਸੰਦ ਆ, ਜਿੱਦਾਂ ਦਾ ਵੀ ਤੁਸੀਂ ਮਿੱਠਾ ਖਾਣਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਆਟੇ ਨੂੰ ਭੁੰਨਾਂਗੇ। ਮੈਂ ਆਟਾ ਸੁੱਕਾ ਹੀ ਲੱਗੀ ਆ ਭੁੰਨਣ। ਜੇ ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਤੇਲ ਜਾਂ ਘਿਓ ਦੇ ਵਿੱਚ ਵੀ ਭੁੰਨ ਸਕਦੇ ਹੋ, ਪਰ ਫਿਰ ਘਿਓ ਬਹੁਤ ਜ਼ਿਆਦਾ ਪੈ ਜਾਂਦਾ ਵਾ ਜੇ ਆਪਾਂ ਇਹਨੂੰ ਘਿਓ ਦੇ ਵਿੱਚ ਭੁੰਨਦੇ ਆ। ਕਿਲੋ ਹੀ ਫਿਰ ਘਿਓ ਪਾਉਣਾ ਪੈਣਾ ਆਪਾਂ ਨੂੰ ਕਿਲੋ ਆਟੇ ਵਾਸਤੇ, ਤੇ ਕਿਉਂਕਿ ਘਿਓ ਦੀ ਮਾਤਰਾ ਮੈਂ ਜ਼ਿਆਦਾ ਵਰਤਣੀ ਵੀ ਸੀਗੀ, ਖਾਣਾ ਨਹੀਂ ਜ਼ਿਆਦਾ ਘਿਓ, ਤੇ ਇਸ ਕਰਕੇ ਮੈਂ ਸੁੱਕਾ ਹੀ ਭੁੰਨ ਲੈਣ ਲੱਗੀ ਆ। ਹਲਕਾ ਜਿਹਾ ਬਰਾਊਨ ਕਰਾਂਗੇ ਆਪਾਂ ਆਟੇ ਨੂੰ। ਚਾਵਲਾਂ ਨੂੰ ਬਹੁਤ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੁੰਦੀ ਚਾਵਲ ਦੇ ਆਟੇ ਨੂੰ, ਇਸ ਕਰਕੇ ਆਪਾਂ ਹਲਕਾ ਜਿਹਾ ਇਹਨੂੰ ਬਰਾਊਨ ਕਰਨਾ, ਕਿਉਂਕਿ ਚੌਲ ਵੈਸੇ ਵੀ ਆਪਾਂ ਕੱਚੇ ਵੀ ਖਾਈਦੇ ਹੀ ਆ ਉਬਾਲ ਕੇ, ਤੇ ਇਸ ਕਰਕੇ ਇਹਨੂੰ ਜ਼ਿਆਦਾ ਨਹੀਂ ਗੋਲਡਨ ਕਰਨ ਦੀ ਲੋੜ ਹੁੰਦੀ। ਹਲਕਾ ਜਿਹਾ ਬਸ ਇਹਨੂੰ ਆਪਾਂ ਬਰਾਊਨ ਕਰਾਂਗੇ ਤਾਂ ਕਿ ਇਹਦੇ ਵਿੱਚ ਜਿਹੜਾ ਕੱਚਾਪਨ ਆ ਉਹ ਖਤਮ ਹੋ ਜਾਵੇ। ਇੱਕ ਮੈਂ ਸਾਈਡ ਨਾਲ ਚਾਣੀ ਵਾਸਤੇ ਕੜਾਈ ਰੱਖ ਦਿੱਤੀ ਆ। ਇਹਦੇ ਵਿੱਚ ਮੈਂ ਪਾ ਲਿਆ ਜੀ ਅੱਧਾ ਲੀਟਰ ਪਾਇਆ ਪਾਣੀ ਮਿਣ ਕੇ ਬਿਲਕੁਲ। ਚੀਨੀ ਆਪਾਂ ਪਾ ਦੇਵਾਂਗੇ ਕਿਉਂਕਿ ਜਲਦੀ ਕੰਮ ਨਿਬੜ ਜੂਗਾ, ਤੇ ਜੇ ਪਹਿਲਾਂ ਆਟੇ ਨੂੰ ਭੁੰਨਾਂਗੇ ਬਾਅਦ ਚ ਚਾਣੀ ਬਣਾਵਾਂਗੇ ਤੇ ਫਿਰ ਟਾਈਮ ਬਹੁਤ ਲੱਗਣਾ। ਇਹ ਦੋਨੇ ਕੰਮ ਆਪਣੇ ਹੁਣ ਸਾਥ-ਸਾਥ ਹੀ ਹੋ ਜਾਣੇ ਆ। ਆਟਾ ਮੈਨੂੰ ਭੁੰਨਦੀ ਨੂੰ 10 ਮਿੰਟ ਹੋ ਗਏ ਆ, ਪਰ ਹਜੇ ਆਟੇ ਦਾ ਕਲਰ ਜਿਹੜਾ ਉਹ ਬਰਾਊਨ ਨਹੀਂ ਹੋਇਆ। ਲਗਭਗ 15 ਤੋਂ 17 ਮਿੰਟ ਦੇ ਕਰੀਬ ਕਰੀਬ ਮੈਂ ਆਟਾ ਭੁੰਨਦੀ ਹੁੰਦੀ ਆ ਤੇ ਫਿਰ ਜਿਹੜਾ ਆਟਾ ਵਾ ਆਪਣਾ ਬਿਲਕੁਲ ਉਹਦਾ ਕਲਰ ਜਿਹੜਾ ਬਰਾਊਨ ਹੋ ਜਾਂਦਾ, ਕਿਉਂਕਿ ਜੇ ਆਪਾਂ ਇਹਦਾ ਜ਼ਿਆਦਾ ਕਲਰ ਇਸ ਤਰ੍ਹਾਂ ਚਿੱਟਾ ਹੀ ਰੱਖਾਂਗੇ ਤਾਂ ਥੋੜਾ ਚਾਵਲਾਂ ਦਾ ਸਵਾਦ ਆਉਂਦਾ ਰਹਿੰਦਾ, ਜਿੱਦਾਂ ਕਿ ਆਪਾਂ ਚੌਲ ਖਾ ਰਹੇ ਹੁੰਦੇ ਆ। ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਬਰਾਊਨ ਕਰਕੇ ਬਣਾਵਾਂਗੇ ਤੇ ਪਿੰਨੀਆਂ ਦਾ ਜਿਹੜਾ ਸਵਾਦ ਆ ਹੋਰ ਜ਼ਿਆਦਾ ਵਧੀਆ ਆਉਂਦਾ। ਤੁਸੀਂ ਕੋਸ਼ਿਸ਼ ਕਰੋ ਕਿ ਆਟੇ ਨੂੰ ਬਰਾਊਨ ਕਲਰ ਹੀ ਕਰਕੇ ਪਾਓ, ਹਲਕਾ ਜਿਹਾ ਬਰਾਊਨ, ਨਾ ਬਹੁਤ ਜ਼ਿਆਦਾ ਕਾਲਾਪਨ ਹੋਵੇ। ਬਸ ਜਿਸ ਤਰ੍ਹਾਂ ਕਿ ਲਾਗੇ ਥੋੜਾ ਜਿਹਾ ਤੁਸੀਂ ਕੱਚਾ ਆਟਾ ਰੱਖ ਲਓ, ਉਹ ਤੋਂ ਛੇਤੀ ਅੰਦਾਜ਼ਾ ਹੋ ਜਾਂਦਾ ਵੀ ਆਪਣੇ ਆਟੇ ਦਾ ਕਲਰ ਜਿਹੜਾ ਬਰਾਊਨ ਕਿੰਨਾ ਕੁ ਹੋਇਆ। ਕਿਉਂਕਿ ਜੇ ਆਪਾਂ ਇਸੇ ਤਰ੍ਹਾਂ ਭੁੰਨੀ ਜਾਂਦੇ ਆ ਨਾ ਤਾਂ ਜਿਹੜਾ ਰੰਗ ਹੁੰਦਾ ਆਟੇ ਦਾ ਉਹ ਆਪਣੀਆਂ ਅੱਖਾਂ ਨੂੰ ਹੀ ਚੜ ਜਾਂਦਾ ਭੁੰਨਦਿਆਂ ਭੁੰਨਦਿਆਂ, ਤੇ ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਟਾ ਕਿੰਨਾ ਕੁ ਬਰਾਊਨ ਹੋਇਆ। ਤੇ ਮੈਂ ਥੋੜਾ ਜਿਹਾ ਆਟਾ ਸਾਈਡ ਰੱਖ ਲੈਂਦੀ ਹੁੰਦੀ ਆ, ਉਹ ਤੋਂ ਪਤਾ ਲੱਗ ਜਾਂਦਾ ਵੀ ਜਿਹੜਾ ਆਟਾ ਆਪਣਾ ਬਰਾਊਨ ਹੋ ਚੁੱਕਾ ਆ, ਕਿਉਂਕਿ ਉਹ ਚਿੱਟਾ ਦਿਸਦਾ ਹੁੰਦਾ ਕੱਚਾ ਆਟਾ ਤੇ ਇਹ ਭੁੱਜ ਰਿਹਾ ਹੁੰਦਾ, ਇਸ ਕਰਕੇ ਆਸਾਨੀ ਨਾਲ ਆਪਾਂ ਪਹਿਚਾਣ ਸਕਦੇ ਹਾਂ ਵੀ ਆਟਾ ਆਪਣਾ ਬਰਾਊਨ ਹੋ ਗਿਆ ਜਾਂ ਨਹੀਂ। ਆਟਾ ਆਪਾਂ ਭੁੰਨਦਿਆਂ ਨੂੰ ਲਗਭਗ 14 ਤੋਂ 15 ਮਿੰਟ ਹੋ ਚੁੱਕੇ ਆ। ਹੁਣ ਮੈਂ ਤੁਹਾਨੂੰ ਨਾਲ ਦੂਸਰਾ ਚਿੱਟਾ ਆਟਾ ਪਾ ਕੇ ਦਿਖਾਉਂਦੀ ਆ ਕਿ ਕਲਰ ਦਾ ਫਰਕ ਲੱਗਦਾ ਜਾਂ ਨਹੀਂ।
ਕੈਮਰੇ 'ਚ ਸ਼ਾਇਦ ਇੰਨਾ ਦਿਖਾਈ ਨਹੀਂ ਦੇ ਰਿਹਾ ਹੋਣਾ, ਪਰ ਬਹੁਤ ਜ਼ਿਆਦਾ ਫਰਕ ਲੱਗ ਰਿਹਾ। ਉਹ ਚਿੱਟਾ ਲੱਗ ਰਿਹਾ ਬਿਲਕੁਲ ਤੇ ਇਹ ਕਲਰ ਜਿਹੜਾ ਬਰਾਊਨ ਹੋ ਚੁੱਕਾ ਚੌਲਾਂ ਦਾ ਆਪਣਾ। ਸ਼ਾਇਦ ਕੈਮਰੇ ਦੇ ਵਿੱਚ ਕਲੀਅਰ ਜ਼ਿਆਦਾ ਨਹੀਂ ਦਿਖਾਈ ਦਿੰਦਾ। ਤੁਸੀਂ ਮੀਡੀਅਮ ਸੇਕ ਤੇ ਲਗਭਗ 14 ਤੋਂ 15 ਮਿੰਟ ਆਟੇ ਨੂੰ ਭੁੰਨ ਲਓ। ਤੇ ਹੁਣ ਆਪਾਂ ਇਹਦੇ ਵਿੱਚ ਹੀ ਪਾ ਦੇਵਾਂਗੇ ਡਰਾਈ ਫਰੂਟ, ਕਿਉਂਕਿ ਉਹਨਾਂ ਨੂੰ ਵੀ ਥੋੜਾ ਸੇਕ ਲੱਗ ਜੂਗਾ ਤੇ ਥੋੜੀ ਆਪਾਂ ਜਿਹੜੀ ਸੌਂਫ ਆ ਉਹਨੂੰ ਵੀ ਆਟੇ ਦੇ ਵਿੱਚ ਹੀ ਭੁੰਨ ਲੈਣਾ। ਇਹ ਮੈਂ ਸੌਂਫ ਪਾ ਦੇਣ ਲੱਗੀ ਆ, ਇਹਨੂੰ ਵੀ ਹਲਕਾ ਜਿਹਾ ਭੁੰਨ ਲਈਏ। ਆਟੇ ਦੇ ਸੇਕ ਨਾਲ ਹੀ ਇਹਨੇ ਵਧੀਆ ਭੁੱਜ ਜਾਣਾ, ਵੱਖਰੀ ਭੁੰਨਣ ਦੀ ਨਹੀਂ ਜ਼ਰੂਰਤ। ਤੁਸੀਂ ਚਾਹੋ ਤਾਂ ਵੈਸੇ ਵੱਖਰੀ ਵੀ ਭੁੰਨ ਸਕਦੇ ਹੋ, ਪਰ ਮੈਂ ਨਾਲ ਹੀ ਆਟੇ ਦੇ ਪਾਤੀ ਆ, ਨਾਲੇ ਤਾਂ ਮਿਕਸ ਹੋ ਜੂਗੀ ਚੰਗੀ ਤਰ੍ਹਾਂ ਤੇ ਨਾਲੇ ਹਲਕੀ ਜਿਹੀ ਭੁੱਜ ਜੂਗੀ। 1 ਤੋਂ 2 ਮਿੰਟ ਆਪਾਂ ਭੁੰਨ ਲੈਨੇ ਸੌਂਫ ਨੂੰ। ਹੁਣ ਆਪਾਂ ਡਰਾਈ ਫਰੂਟ ਵੀ ਨਾਲ ਹੀ ਪਾ ਦਾਂਗੇ, ਇਹਨਾਂ ਨੂੰ ਵੀ ਹਲਕਾ ਜਿਹਾ ਭੁੰਨ ਲੈਨੇ ਆ। ਖੋਆ ਬਣ ਕੇ ਆਪਣਾ ਤਿਆਰ ਹੋ ਚੁੱਕਾ ਆ, ਕਿਉਂਕਿ ਆਪਾਂ ਘਰ ਹੀ ਬਣਾਇਆ ਵਾ ਦੁੱਧ ਤੋਂ। ਤੇ ਇਹਨੂੰ ਵੀ ਆਪਾਂ ਵਿੱਚ ਮਿਕਸ ਕਰ ਦੇਵਾਂਗੇ। ਇਹ ਸਾਰੀਆਂ ਚੀਜ਼ਾਂ ਤੁਸੀਂ ਆਟੇ 'ਚ ਹੀ ਮਿਕਸ ਕਰ ਲਓ। ਇੱਥੋਂ ਆਪਾਂ ਨੂੰ ਅੰਦਾਜ਼ਾ ਲੱਗ ਜਾਂਦਾ ਕਿ ਆਪਾਂ ਜਿਹੜੀ ਚਾਸ਼ਣੀ ਆ ਉਹਨੂੰ ਆਪਾਂ ਕਿੰਨਾ ਕੁ ਚਾੜਨਾ ਵਾ। ਚਾੜਨਾ ਮਤਲਬ ਕਿ ਉਹਨੂੰ ਆਪਾਂ ਕਿੰਨਾ ਕੁ ਮਤਲਬ ਪਾਣੀ ਉਹਦੇ ਵਿੱਚ ਕਿੰਨੀ ਕੁ ਮਾਤਰਾ ਰੱਖਣੀ ਆ, ਕਿਉਂਕਿ ਜੇ ਆਪਾਂ ਆਹ ਸਾਰੀਆਂ ਚੀਜ਼ਾਂ ਬਾਅਦ 'ਚ ਪਾਵਾਂਗੇ ਤੇ ਫਿਰ ਆਪਾਂ ਨੂੰ ਚਾਹਣੀ ਦਾ ਅੰਦਾਜ਼ਾ ਜਿਹੜਾ ਉਹ ਨਹੀਂ ਹੁੰਦਾ। ਹੁਣ ਇਹ ਤੋਂ ਆਪਾਂ ਨੂੰ ਪਤਾ ਲੱਗ ਜਾਣਾ ਵੀ ਆਪਾਂ ਚਾਹਣੀ ਨੂੰ ਕਿੰਨਾ ਕੁ ਚਾੜ ਕੇ ਪਾਉਣਾ ਵਾ ਤੇ ਕਿੰਨਾ ਕੁ ਉਹਨੂੰ ਪਤਲਾ ਰੱਖਣਾ ਵਾ। ਇਹਦੇ ਨਾਲ ਹੀ ਮੈਂ ਪਾ ਦੇਣ ਲੱਗੀ ਘਿਓ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਮਿਕਸ ਹੋਣ ਦੇਵਾਂਗੇ ਚੰਗੀ ਤਰ੍ਹਾਂ। ਘਿਓ ਥੋੜਾ ਗਰਮ ਹੋ ਲੈਣ ਦਿੰਨੇ ਆ ਵਿੱਚ, ਤੇ ਫਿਰ ਆਪਾਂ ਚਾਹਣੀ ਦਾ ਅੰਦਾਜ਼ਾ ਲਗਾਉਂਦੇ ਆ ਵੀ ਆਪਾਂ ਚਾਹਣੀ ਨੂੰ ਕਿੰਨਾ ਕੁ ਚਾੜ ਕੇ ਪਾਣਾ। ਇਹਦੇ ਵਿੱਚ ਸਮਾਨ ਮੈਂ ਦੇਖੋ ਸਾਰਾ ਹੀ ਰਲਾਤਾ, ਘਿਓ ਵੀ ਰਲਾਤਾ ਤੇ ਖੋਆ ਵੀ ਰਲਾਤਾ, ਤੇ ਕਾਫੀ ਜਿਹੜੀ ਆਟੇ ਦੇ ਵਿੱਚ ਨਮੀ ਆਪਣੇ 'ਚ ਦੇਖੋ ਤੁਸੀਂ ਹੋ ਗਈ ਆ। ਇਹ ਤੋਂ ਹੁਣ ਅੰਦਾਜ਼ਾ ਲੱਗ ਜਾਣਾ ਵੀ ਆਪਾਂ ਜਿਹੜੀ ਚਾਹਣੀ ਆ ਉਹਨੂੰ ਕਿੰਨਾ ਕੁ ਜ਼ਿਆਦਾ ਚਾੜਨਾ ਵਾ। ਤੇ ਇਹਦਾ ਬਹੁਤ ਵਧੀਆ ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਆਇਆ। ਤੇ ਵੈਸੇ ਇਦਾਂ ਹੀ ਦੇਖਣ ਨੂੰ ਇਹ ਲੱਗ ਰਿਹਾ ਵੀ ਜਿੱਦਾਂ ਇਦਾਂ ਹੀ ਇਹਨੂੰ ਖਾ ਲਈਏ ਪੰਜੀਰੀ ਵਾਂਗੂ ਹੀ। ਇੱਧਰ ਆਪਣੀ ਚਾਸ਼ਨੀ ਵੀ ਜਿਹੜੀ ਬਣ ਕੇ ਲਗਭਗ ਤਿਆਰ ਹੋ ਚੁੱਕੀ ਆ। ਇਹਨੂੰ ਆਪਾਂ ਪਾਣੀ 'ਚ ਪਾ ਕੇ ਚੈੱਕ ਕਰਾਂਗੇ। ਇਸ ਤਰ੍ਹਾਂ ਤੁਸੀਂ ਪਾਣੀ 'ਚ ਪਾ ਕੇ ਚੈੱਕ ਕਰ ਸਕਦੇ ਹੋ। ਇੱਕ ਤੁਪਕਾ ਡੇਗ ਕੇ ਉਹ ਦੇਖੋ ਤੁਸੀਂ ਥੱਲੇ ਜਿਹੜਾ ਹਲਕਾ ਜਿਹਾ ਜੰਮ ਰਿਹਾ ਆ।
ਹਜੇ ਚਾਹਣੀ ਆਪਣੀ ਤਿਆਰ ਨਹੀਂ ਹੋਈ, ਥੋੜੀ ਜਿਹੀ 2 ਮਿੰਟ ਆਪਾਂ ਇਹਨੂੰ 2 ਮਿੰਟ ਚਾਹਣੀ ਨੂੰ 2 ਮਿੰਟ ਆਪਾਂ ਹਜੇ ਹੋਰ ਉਬਾਲਾਂਗੇ। ਹਜੇ ਕੌਲੀ ਦੇ ਥੱਲੇ ਜੰਮਣ ਨਹੀਂ ਲੱਗੀ। ਜਦੋਂ ਕੌਲੀ ਦੇ ਥੱਲੇ ਜੰਮਣ ਲੱਗ ਗਈ, ਬਸ ਉਸੇ ਵਕਤ ਆਪਾਂ ਗੈਸ ਬੰਦ ਕਰਕੇ ਇਹਨੂੰ ਮਿਕਸ ਕਰ ਦੇਣਾ। ਕੌਲੀ ਦੇ ਵਿੱਚ ਮੈਂ ਤੁਹਾਨੂੰ ਚਾਸ਼ਨੀ ਪਾ ਕੇ ਦਿਖਾਉਣੀ ਆ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਨਹੀਂ ਪਤਾ, ਜਿਨ੍ਹਾਂ ਨੂੰ ਪਤਾ ਹੈ ਉਹਨਾਂ ਨੂੰ ਤਾਂ ਚਲੋ ਆਮ ਪਿੰਨੀਆਂ ਦਾ ਪਤਾ ਹੀ ਹੁੰਦਾ। ਇੱਥੋਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਜਿਹੜੀ ਚਾਹਣੀ ਆਪਣੇ ਥੱਲੇ ਦੇਖੋ ਬੈਠ ਰਹੀ ਹਲਕੀ ਜੀ, ਬਸ ਇੰਨੀ ਹੀ ਆਪਾਂ ਕਰਨੀ ਆ, ਜ਼ਿਆਦਾ ਇਹਨੂੰ ਆਪਾਂ ਟਾਈਟ ਨਹੀਂ ਕਰਨਾ।
ਆਪਾਂ ਮਿਕਸ ਕਰ ਦੇਣ ਲੱਗੇ ਆ।
ਬਿਲਕੁਲ ਆਪਣਾ ਜਿਹੜਾ ਸਾਰਾ ਸਮਾਨ ਆ, ਚਾਸ਼ਨੀ ਵਗੈਰਾ ਬਿਲਕੁਲ ਪੂਰੀ ਪੂਰੀ ਦੇਖੋ ਤੁਸੀਂ ਆਈ ਆ। ਜਿੰਨਾ ਕੁ ਆਪਾਂ ਆਟੇ ਨੂੰ ਹੁਣ ਮਿਕਸ ਕਰਨਾ ਆ ਤੇ ਪਿੰਨੀਆਂ ਵੱਟਣ ਯੋਗ ਇਹ ਆਰਾਮ ਦੇ ਨਾਲ ਹੋ ਜਾਣਾ ਇਹਨੇ। ਰੱਖ ਲਈ ਆ, ਕਿਉਂਕਿ ਉੱਤੇ ਸੈਲਫ ਉੱਚੀ ਹੋਣ ਕਰਕੇ ਨਾ ਆਹ ਮੇਰੇ ਕੋਲ ਹਿਲਾ ਨਹੀਂ ਹੋ ਰਿਹਾ ਸੀ। ਹੁਣ ਆਪਾਂ ਇਹਨੂੰ ਥੱਲੇ ਚੰਗੀ ਤਰ੍ਹਾਂ ਰੱਖ ਕੇ ਮਿਕਸ ਕਰ ਲਈਏ। ਮਿਕਸ ਆਪਾਂ ਕਰ ਲਿਆ ਆ ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਤੁਹਾਨੂੰ ਵੱਟ ਕੇ ਦਿਖਾਉਨੇ ਆ। ਆਰਾਮ ਦੇ ਨਾਲ ਜਿਹੜੀ ਪਿੰਨੀ ਆਪਣੀ ਵੱਟ ਹੋ ਰਹੀ ਆ, ਨਾ ਤਾਂ ਜ਼ਿਆਦਾ ਇਹ ਟਾਈਟ ਹੋਇਆ ਤੇ ਨਾ ਜ਼ਿਆਦਾ ਸੌਫਟ ਹੋਇਆ, ਕਿਉਂਕਿ ਇਹ ਸਵੇਰ ਤੱਕ ਬਿਲਕੁਲ ਸਹੀ ਹੋ ਜਾਣੀਆਂ। ਜਦੋਂ ਘਿਓ ਤੇ ਖੋਆ ਵਿੱਚ ਜੰਮ ਗਿਆ ਨਾ, ਤਾਂ ਇਹ ਬਿਲਕੁਲ ਸਹੀ ਹੋ ਜਾਣੀਆਂ। ਇਸੇ ਤਰ੍ਹਾਂ ਆਪਾਂ ਪਿੰਨੀਆਂ ਸਾਰੀਆਂ ਵੱਟ ਲਵਾਂਗੇ। ਤੁਸੀਂ ਪਿੰਨੀ ਦਾ ਸਾਈਜ਼ ਆਪਣੇ ਹਿਸਾਬ ਨਾਲ ਵੱਟ ਸਕਦੇ ਹੋ, ਵੱਡਾ ਜਾਂ ਛੋਟਾ। ਕੱਚਾ ਦੁੱਧ ਤੁਸੀਂ ਕੋਸ਼ਿਸ਼ ਕਰੋ ਵੀ ਪਿੰਨੀਆਂ ਦੇ ਵਿੱਚ ਕੱਚਾ ਦੁੱਧ ਨਾ ਪਾਓ। ਕਈ ਮੈਂ ਦੇਖੀਆਂ ਵੀਡੀਓਜ਼ ਦੇਖੀਆਂ ਆ, ਮਤਲਬ ਜੇ ਪਿੰਨੀ ਨਹੀਂ ਵੱਟ ਹੁੰਦੀ ਤਾਂ ਵਿੱਚ ਦੁੱਧ ਪਾ ਕੇ ਵੱਟ ਲੈਂਦੇ ਆ, ਪਰ ਉਹ ਪਿੰਨੀ ਦਾ ਜਿਹੜਾ ਸਵਾਦ ਦਾ ਬਹੁਤ ਜ਼ਿਆਦਾ ਫਰਕ ਪੈਂਦਾ। ਜੇ ਤੁਸੀਂ ਖੋਆ ਬਣਾ ਕੇ ਪਾਓਗੇ, ਆਟੇ ਨੂੰ ਵਧੀਆ ਤਰੀਕੇ ਨਾਲ ਭੁੰਨੋਗੇ ਤੇ ਤੁਹਾਡੀਆਂ ਪਿੰਨੀਆਂ ਜਿਹੜੀਆਂ ਪਿੰਨੀਆਂ ਵਰਗਾ ਸਵਾਦ ਆਊਗਾ, ਨਾ ਕਿ ਚੌਲਾਂ ਵਰਗਾ। ਵੈਸੇ ਇਹਨਾਂ 'ਚ ਜੇ ਆਪਾਂ ਉਹਦੇ ਦੁੱਧ ਪਾ ਲਈਏ ਤੇ ਚੌਲਾਂ ਵਰਗਾ ਹੀ ਸਵਾਦ ਆਉਂਦਾ ਹੁੰਦਾ ਪਿੰਨੀਆਂ 'ਚੋਂ। ਹੁਣ ਸਾਰੀਆਂ ਪਿੰਨੀਆਂ ਮੈਂ ਇਸੇ ਤਰ੍ਹਾਂ ਹੀ ਵੱਟ ਲਵਾਂ, ਕਿਉਂਕਿ ਇਹ ਠੰਡੀਆਂ ਹੋਣ ਦੇ ਬਾਵਜੂਦ ਵੀ ਆਪਣੀਆਂ ਪਿੰਨੀਆਂ ਜਿਹੜੀਆਂ ਬਹੁਤ ਵਧੀਆ ਵੱਟੀਆਂ ਜਾਣੀਆਂ, ਕਿਉਂਕਿ ਆਪਾਂ ਵਿੱਚ ਇਹਦੇ ਖੋਆ ਪਾਇਆ ਵਾ ਤੇ ਖੋਏ ਨੇ ਤੇ ਏਡੀ ਛੇਤੀ ਸੁੱਕਣਾ ਨਹੀਂ ਹੁੰਦਾ। ਜੇ ਇਕੱਲੀ ਚਾਹਣੀ ਹੋਵੇ ਤੇ ਚਾਹਣੀ ਬਹੁਤ ਛੇਤੀ ਜਿਹੜੀ ਆ ਠੰਡੀ ਹੋ ਕੇ ਜੰਮ ਜਾਂਦੀ ਆ। ਤੇ ਹੁਣ ਭਾਵੇਂ ਅੱਧਾ ਘੰਟਾ ਵੀ ਪਿਆ ਰਵੇ, ਭਾਵੇਂ ਮੈਂ ਸਵੇਰੇ ਵੀ ਵੱਟ ਲਵਾਂ, ਇਹ ਤਾਂ ਵੀ ਆਰਾਮ ਦੇ ਨਾਲ ਜਿਹੜੀਆਂ ਵੱਟੀਆਂ ਜਾਣੀਆਂ ਨੇ। ਸਾਰੀਆਂ ਆਪਾਂ ਵੱਟ ਕੇ ਫਿਰ ਅੱਗੇ ਤੁਹਾਨੂੰ ਸਾਰੀਆਂ ਪਿੰਨੀਆਂ ਦਿਖਾਉਂਦੇ ਆ। ਪਿੰਨੀਆਂ ਸਾਰੀਆਂ ਆਪਾਂ ਬਣਾ ਕੇ ਤਿਆਰ ਕਰ ਲਈਆਂ, ਬਹੁਤ ਵਧੀਆ ਪਿੰਨੀਆਂ ਬਣੀਆਂ ਆਪਣੀਆਂ। ਨਾ ਤਾਂ ਜ਼ਿਆਦਾ ਇਹ ਹਾਰਡ ਹੋਈਆਂ ਤੇ ਨਾ ਹੀ ਜ਼ਿਆਦਾ ਇਹ ਸੌਫਟ ਰਹੀਆਂ, ਬਿਲਕੁਲ ਸਹੀ ਆ ਜਿੰਨਾ ਵੀ ਆਪਾਂ ਸਮੱਗਰੀ ਪਾਈ ਸੀਗੀ। ਇਸ ਤਰ੍ਹਾਂ ਤੁਸੀਂ ਵੀ ਇੰਨਾ ਸਮਾਨ ਪਾ ਕੇ ਆਪਣੇ ਘਰ ਦੇ ਵਿੱਚ ਚੌਲਾਂ ਦੀਆਂ ਪਿੰਨੀਆਂ ਜ਼ਰੂਰ ਬਣਾਓ, ਕਿਉਂਕਿ ਹੁਣ ਮੌਸਮ ਥੋੜਾ ਵੈਸੇ ਵੀ ਬਦਲ ਰਿਹਾ ਵਾ। ਅੱਜ 6 ਫਰਵਰੀ ਹੋ ਗਈ ਆ ਤੇ ਅਲਸੀ ਖਾਣ ਦਾ ਮੌਸਮ ਹੁਣ ਲਗਭਗ ਚਲੇ ਹੀ ਜਾਣਾ ਫਰਵਰੀ। ਫਰਵਰੀ ਆਪਾਂ ਖਾ ਸਕਦੇ ਹਾਂ ਅਲਸੀ ਦੀਆਂ ਪਿੰਨੀਆਂ।
ਬਾਅਦ ਵਿੱਚ ਗਰਮੀ ਹੋ ਜਾਂਦੀ ਹੁੰਦੀ ਆ। ਤੇ ਹੁਣ ਤੁਸੀਂ ਚੌਲਾਂ ਦੀਆਂ ਪਿੰਨੀਆਂ ਇਸ ਮੌਸਮ 'ਚ ਬਣਾ ਸਕਦੇ ਹੋ। ਜੇ ਤੁਸੀਂ ਮੇਰੀ ਇੱਥੋਂ ਤੱਕ ਵੀਡੀਓ ਦੇਖੀ ਆ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।